ਹਾਂਜੀ ਬਈ, ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਕੀ ਹਾਲ ਨੇ ਬਈ? ਹੋਰ ਘਰ ਪਰਿਵਾਰ ਸਾਰਿਆਂ ਦੇ ਘੈਂਟ ਨੇ ਬਈ? ਜਾਨਵਰ ਵਗੈਰਾ ਵਾਹਿਗੁਰੂ ਕਿਰਪਾ ਕਰੇ ਸਾਰਿਆਂ ਦੇ ਵਧੀਆ ਹੋਣ। ਤੇ ਆ ਗਏ ਬਈ ਆਪਾਂ ਇੱਧਰਲੇ ਘਰੇ। ਰਾਤ ਬੱਲਮ ਬੁੱਲਮ ਫਿੱਟ ਕਰਤੇ ਦੀ ਕੋਈ ਲੇਟ ਹੋ ਜਾਂਦੇ ਬਈ, ਹੱਥ ਨੇ ਖੇਤ ਖੂਤ ਜਾਂਦੇ ਕਰਦੇ ਯਾਰ, ਤਾਂ ਕਰਕੇ ਲਾਈਟਾਂ ਲੂਟਾਂ ਕਰੀਏ ਬੰਦ। ਵਾਹਿਗੁਰੂ। ਇੱਕ ਨਾ ਬਈ ਆਪਾਂ ਠੱਲਾਂ ਲਿਆਂਦੀ, ਕਰੋ ਚੈੱਕ। ਇਹ ਠੱਲਾਂ ਨੇ, ਇਹ ਨੇ ਵੀਹ, ਕੋਈ ਅੱਠ ਨੰਬਰ ਆ, ਕੋਈ ਕਿਵੇਂ ਐਂ ਜੇ ਵੀਹ ਠੱਲਾਂ ਨੇ, ਬੱਚਿਆਂ ਦੇ ਪਾਵਾਂਗੇ ਆਪਾਂ ਨਾ, ਨੌ ਨੂੰ ਲਿਖਾਂਗੇ ਬੱਚਿਆਂ ਦੇ, ਸਾਰਾ ਸਾਰਾ ਕੁਛ ਕਰਦੇ ਹਾਂ। ਇਹ ਠੱਲਾਂ ਵੀ ਪਾਵਾਂਗੇ ਉਹਨਾਂ ਦੇ। ਤੇ ਰਾਤ ਦੇ ਪਲਾਸ ਪਲੂਸਾਂ ਹੀ ਪਏ ਨੇ ਬਈ, ਹਜੇ ਰਾਤ ਮੈਂ ਚੱਕ ਕੇ ਨਹੀਂ ਕੁਛ ਵੀ, ਐਂ ਸਿਰ ਧਰ ਗਿਆ ਸੀ ਉਰੇ। ਤੇ ਹੁਣ ਆਪਾਂ ਬਸ ਖੁੱਡਾ ਖੋਲ੍ਹਦੇ ਹਾਂ, ਖੁੱਡਾ ਖੋਲ੍ਹ ਕੇ ਆਪਣੇ ਜਾਨਵਰਾਂ ਨੂੰ ਦਾਣੇ ਦੂਣੇ ਪਾਉਣੇ ਆ। ਤੇ ਨਾਲੇ ਬੱਚਿਆਂ ਨੂੰ ਬਿਠਾਉਣਾ ਛਾਤਰੀ ਤੇ, ਦੇਖਦੇ ਹਾਂ ਕਰਦੇ ਹਾਂ ਕੋਈ। ਕੱਲ੍ਹ Kabootar ਫਿਰਦੇ ਹੱਥ ਨੇ ਬਈ, ਅੱਜ Kabootar ਉਡਾ ਰੱਖੇ ਮੁੰਡੇ ਨੇ ਆਪਣੇ ਗੁਆਂਢੀ ਨੇ, ਤੇ Kabootar ਕੱਲ੍ਹ ਫਿਰਦਾ ਸੀਗਾ ਚੌੜਿਆ। ਹੁਣ ਉਹ ਐਂ ਨਹੀਂ ਪਤਾ ਕਿੱਥੇ ਬੈਠ ਵੜ, ਰਾਤ ਬੈਠਾ ਤਾਂ ਕਿਸੇ ਦਿਨ ਹੀ ਹਨੇਰਾ ਹੋ ਗਿਆ ਸੀਗਾ, ਤੇ ਬਚਾ ਜਿਹਾ ਸੀ ਪਤਾ ਨਹੀਂ ਕਿਹਦਾ। ਤਾਂ ਚਲੋ ਹੁਣ ਖੁੱਡਾ ਖੱਡਾ ਖੋਲੀਏ, ਖੁੱਡਾ ਖੱਡਾ ਖੋਲ੍ਹ ਕੇ ਪਾਈਏ ਕਬੂਤਰਾਂ ਨੂੰ ਦਾਣੇ ਦੂਣੇ ਤੇ ਟਾਈਮ ਨਾਲ ਆਪਦਾ ਕੰਮ ਤੇ ਚੱਲੀਏ। ਰੇਹੜੀ ਸਾਈਡ ਤੇ ਕਰ ਦਈਏ ਨਾ ਇਹਦਾ। ਚੱਕੋ ਭਾਈ, ਖੋਲਤਾ ਖੁੱਡੇ ਦਾ ਗੇਟ, ਆ ਜਾਣਗੇ ਵਾਰੀ ਵਾਰੀ ਕਰਕੇ ਇਹ ਬਾਹਰੇ। ਓ ਬਈ ਕਾਲ ਇੱਕ ਨੇ ਵੀ ਆਂਡਾ ਧਰ ਲਿਆ ਬਈ, ਦੂਜਾ ਆਂਡਾ ਧਰੂਗੀ ਕਾਲ ਅੱਖੇ। ਓਏ ਬਸ, ਇਹ ਮੋਤੀ ਵਾਲੀ ਵੀ ਆਪਣੀ ਬਾਹਰੇ ਆ ਗਈ। ਲਓ ਭਾਈ, ਦੋ ਬਚੇ ਕੱਢਤੇ, ਡੱਬਾ ਬਚਾ ਹੀ ਬਿਠਾ ਦੀਏ। ਠੰਡ ਮੰਨ ਰਿਹਾ ਡੱਬਾ, ਪੂੰਜੀ ਨਾਲ ਲੱਗਿਆ ਬੈਠਾ, ਝਾੜ ਜੂਗਾ ਜਮਾ, ਚੰਨਾ ਹੀ ਚੀਨਾ ਹੀ ਬਣੂ ਇਹ ਤਾਂ।
ਦਾਣੇ ਜਿਹੇ ਪਾ ਦਈਏ ਯਾਰ ਥੋੜ੍ਹੇ ਜਿਹੇ। ਪਹਿਲਾਂ ਇਹਨਾਂ ਨੂੰ ਪਾਵਾਂਗੇ ਓਟਸ। ਇਹ ਜਦੋਂ ਓਟਸ ਖਾ ਲਏ ਇਹਨਾਂ ਨੇ, ਫਿਰ ਇਹਨਾਂ ਨੂੰ ਪਾਵਾਂਗੇ ਕਣਕ ਤੇ ਬਾਜਰਾ। ਲਓ ਬਈ, ਕਰੋ ਚੈੱਕ, ਖਾਣ ਦੇ ਨਾ। ਸਲਾਹ ਮੇਰੀ ਨਿੰਮੂ ਵਾਲਾ ਬਚਾ ਜਾਏ ਬੰਨਣ ਦੀ ਛਾਤੀ ਤੇ ਯਾਰ, ਉਹਨੂੰ ਬਈ ਬੰਨ੍ਹ ਹੀ ਲਈਏ ਮੈਂ ਤਾਂ ਕਹਿਣਾ ਹਨਾ। ਚਲੋ ਉਹਨੂੰ ਬੰਨੀਏ ਨਾ, ਇਹ ਛਤਰੀ ਉੱਚੀ ਕਰ ਦਾਂਗੇ ਨਾ, ਇਹਨੂੰ ਬੱਚੇ ਜਿਹਨੂੰ ਬੰਨ ਲਈਏ ਛਤਰੀ ਤੇ, ਫਿਰ ਕਰਦੇ ਹਾਂ। ਲਓ ਬਾਈ, ਆਪਾਂ ਹੁਣ ਪਹਿਲਾਂ ਇਹਨਾਂ ਨੂੰ ਓਟਸ ਜਿਹੇ ਪਾਏ ਸੀ, ਹੁਣ ਆਪਾਂ ਇਹਨਾਂ ਨੂੰ ਪਾ ਰਹੇ ਹਾਂ ਮੂੰਗੀ, ਬਾਜਰਾ ਤੇ ਕਣਕ। ਛਕੋ ਭਾਈ ਛਕੋ। ਤੇ ਉਹ ਬਈ ਨਿੰਮੂ ਵਾਲਾ ਬੱਚਾ ਆਪਾਂ ਬਿਠਾਤਾ ਛਤਰੀ ਤੇ, ਬੰਨ੍ਹ ਕੇ ਮਸਾਂ ਬੈਠਿਆ, ਪਹਿਲਾਂ ਬੈਠਦਾ ਨਹੀਂ ਸੀ, ਮਸਾਂ ਜੀ ਬੈਠਿਆ ਹੈਗਾ। ਤੇ ਚਲੋ ਬਿਠਾਤਾ ਆਪਾਂ, ਉਹਨੂੰ ਬੈਠਣ ਦੋ, ਜਾਨਵਰਾਂ ਨੂੰ ਖਾਣ ਦੋ ਦਾਣੇ ਆਪਣਿਆਂ ਨੂੰ। ਤੇ ਉਹਦਾ ਕਬੂਤਰੀ ਦਾ ਪਤਾ ਨਹੀਂ ਲੱਗਿਆ, ਤਿੰਨੇ ਬੱਚੇ ਬੈਠੇ ਨੇ ਬਈ ਤੇ ਚੌਥਾ ਨਿੰਮੂ ਵਾਲਾ ਬੈਠਾ ਹੈਗਾ। ਉਹ ਵੀ ਮੈਂ ਹੁਣ ਗਜਾਈ ਲਵਾਂਗੇ, ਉੱਡਾਇਆ ਕਰੂ ਦੋ ਚਾਰ ਗੇੜੇ ਪਾ ਕੇ ਬਹਿ ਜਾ ਕਰੂ, ਹੋਰ ਕੀ ਆ ਫਿਰ। ਹੁਣ ਐਂ ਗਜਾਉਣਾ ਪਊਗਾ, ਗਾਹਾਂ ਗਾਹਾਂ ਜਾ ਕੇ ਸੈ ਵਧੀਆ ਸੈੱਟ ਹੋ ਜਾਊਗਾ। ਇਹਦਾ ਸੋਕੇ 'ਚ ਵੀ ਆ ਕਬੂਤਰ, ਨੂੰ ਲਿਆ ਕੇ ਦਈਏ ਸ ਸਮਾਨ, ਸੋਕਾ ਸੁੱਕਾ ਜਿਹਾ ਭਰੀਏ ਉਹਦਾ, ਦੇਖਦੇ ਆ ਕੀ ਬਣਦਾ ਉਹਦੇ ਨਾਲ। ਹੁਣ ਚਲ ਆਪਦੀ ਮਰਜ਼ੀ ਨਾਲ ਖਾਊਗਾ। ਉੱਥੇ ਕਬੂਤਰ ਕੁੱਟਦੇ ਸੀ ਬਈ ਨਿੰਮੂ ਦੇ। ਉਹ ਨਿੰਮੂ ਵਾਲਾ ਬੱਚਾ ਵੀ ਬਈ ਲਾਹ ਤਾ ਥੱਲੇ ਛਾਤਰੀ ਤੋਂ, ਲਮਕ ਜਾਂਦਾ ਸੀ, ਕਦੇ ਬੈਠਿਆ ਨਹੀਂ ਛਾਤਰੀ ਤੇ। ਇਹ ਤਾਂ ਊਂ ਥੱਲੇ ਹੀ ਰੱਖਿਆ ਨਿੰਮੂ ਨੇ ਵਿਹੜੇ 'ਚ ਹੀ, ਖੁੱਡੇ ਕਾ ਖੁੱਡੇ 'ਚ ਹੀ, ਵਿਹੜੇ 'ਚ ਕੱਢ ਲੈਂਦੇ, ਖੁੱਡੇ 'ਚ ਉੱਡਦਾ ਨਹੀਂ ਸੀਗਾ। ਛਾਤਰੀ ਤਾਂ ਕਦੇ ਬਿਠਾਈ ਨਹੀਂ ਤੇ ਤਾਂ ਕਰਕੇ ਲਮਕ ਜਾਂਦਾ ਸੀ ਸੀ ਤੇ ਬਾਕੀ ਬੱਚੇ ਆਪਣੇ ਦੋਨੇ ਤਿੰਨੇ ਬੈਠੇ ਰਹੇ ਵੈਸੇ। ਦਾਣੇ ਦੂਣੇ ਇਹਨਾਂ ਨੇ ਬਈ ਸਾਰੇ ਆਪਣੇ ਜਾਨਵਰਾਂ ਨੇ ਖਾ ਲਏ ਤੇ ਬਸ ਹੁਣ ਉਹਦੇ ਜੋੜੀਆਂ ਜਾਣੀਆਂ ਸੈੱਟ ਨੇ ਆਪਣੀਆਂ। ਦੋ ਜੋੜੀਆਂ ਤੋੜਨੀਆਂ ਨੇ, ਉਹ ਤੋੜ ਦਾਂਗੇ ਆਪਾਂ, ਦੂਜੀਆਂ ਬਾਕੀ ਦੋ ਜੋੜੀਆਂ ਹੋਰ ਐਡ ਹੋ ਗਈਆਂ।
ਬਸ ਤਾਂ ਕਰਕੇ ਜਿੰਦੇ ਜੁੰਦੇ ਲਾ ਤੇ ਆਪਾਂ, ਇੱਧਰ ਵੀ ਲਾ ਤੀਏ ਜਿੰਦਾ। ਹਾਂ, ਓਕੇ ਦੀ ਸਿਸਟਮ ਕਰਤਾ। ਹੁਣ ਤਾਂ ਬਸ ਸ਼ਾਮ ਨੂੰ ਆ ਕੇ ਦਾਣੇ ਦੂਣੇ ਪਾਵਾਂਗੇ। ਹੁਣ ਆਪਦੇ ਕੰਮ ਤੇ ਜਾਈਏ ਨਹਾ ਕੇ। ਜਾਨਵਰ ਜਾਨਵਰ ਸਾਰੇ ਬਹਿ ਗਏ ਵਿੱਚ ਜਿਹੜੇ ਉਡਾਏ ਸੀ Kabootar. ਬਸ ਸ਼ਾਮ ਨੂੰ ਆ ਕੇ ਕਰਦੇ ਆ ਵੀਡੀਓ ਕੰਟੀਨਿਊ ਹੋਰ। ਹਾਂਜੀ ਬਈ, ਸ਼ਾਮ ਦੇ ਵੱਜ ਗਏ ਛੇ, ਆ ਗਏ ਆਪਾਂ ਇੱਧਰਲੇ ਘਰੇ। ਆ ਕੇ ਆਪਾਂ ਖੁੱਡੇ ਖਾਡੇ ਖੋਲ੍ਹਤੇ ਤੇ ਖੁੱਡਿਆਂ 'ਚ ਲਾਈਟਾਂ ਲਾਤੀਆਂ ਬਈ। ਤੇ ਛੋਟੇ ਬੱਚਿਆਂ ਨੂੰ ਯਾਰ ਆਪਾਂ ਦਾਣੇ ਪਾ ਦਈਏ। ਪਹਿਲਾਂ ਤਾਂ ਦਾਣੇ ਜ਼ਿਆਦੇ ਹੋ ਜਾਂਦੇ ਛੋਟਿਆਂ ਨੂੰ ਯਾਰ, ਘੱਟ ਪਾਇਆ ਕਰੀਏ ਹਨਾ। ਕੱਲ੍ਹ ਨੂੰ ਤੜਕੇ ਪਾ ਕੇ ਜਾਵਾਂਗੇ, ਮੇਰਾ ਪੇਪਰ ਆ ਬਈ ਕੱਲ੍ਹ ਨੂੰ। ਉਹ ਕਿੱਧਰ ਉੱਡੀ ਜਾਂਦੇ ਹੋ ਰਾਤ ਨੂੰ? ਉੱਡੋ ਨਾ ਬਈ। ਬਈ ਸੁੱਖ ਬਹੁਤ ਹੋ ਗਿਆ ਲਾਈਟਾਂ ਦਾ, ਬਹੁਤ ਜ਼ਿਆਦਾ ਸੁੱਖ ਹੋ ਗਿਆ ਲਾਈਟਾਂ ਦਾ ਬਈ। ਦੇਖ ਆਂਦੇ ਇਹਨਾਂ ਨੂੰ ਦਾਣੇ, ਹੁਣ ਇਹਨਾਂ ਨੂੰ ਪਾ ਦਈਏ, ਇਹ ਵੀ ਭੁੱਖੇ ਨੇ ਵਿਚਾਰੇ। ਸੋਇਆਬੀਨ ਤੇ ਬਾਜਰਾ ਤੇ ਕਣਕ ਬਈ, ਇਹਨਾਂ ਨੂੰ ਵੀ ਆਹ ਚੀਜ਼ ਚੱਲਦੀ ਹੈ। ਆ ਬੱਚਿਆਂ ਜਿਹਾ ਕਰਕੇ ਪਾਉਣਾ ਪੈਂਦਾ ਇਹਨਾਂ ਨੂੰ। ਚੱਕੋ ਤੇ ਉਹ ਦੂਜਿਆਂ ਨੂੰ ਇੱਕ ਮੁੱਠੀ ਛੋਲਿਆਂ ਦੀ ਪਾ ਦਈਏ, ਥੋੜ੍ਹੀ ਬਹੁਤੀ ਕਣਕ ਪਾ ਦਾਂਗੇ। ਉਹਦਾ ਕਣਕ ਖਾਈ ਬੈਠੇ। ਚੱਕੋ ਜੀ, ਕਬੂਤਰੀ ਜੀ ਵੀ ਆ ਗਈ। ਪਾਣੀ ਵੀ ਭਰਦੀ ਇਹਨਾਂ ਨੂੰ ਆਈ ਬਸ। ਵਾਹ ਵਾਹ ਤਾਂ ਬਾਹਰ ਡਰਦੇ ਨੇ ਯਾਰ, ਪਤਾ ਨਹੀਂ ਕਿਉਂ ਆਪਣੇ ਵਾਲੇ।
ਇਹਦਾ ਤੂੰ ਐਂ ਲਾ ਲਾ ਬਾਈ, ਬਸ ਖੁੱਡਾ ਖੋਲ੍ਹਿਆ ਨਹੀਂ ਤੇ ਡਰੇ ਹੈ ਨਹੀਂ, ਇਹ ਤਾਂ ਐਂ ਕਰਦੇ ਨੇ। ਇੰਨਾ ਵੀ ਨਹੀਂ ਜਾਨਵਰ ਨੂੰ ਫਿਰ ਡਰਨਾ ਚਾਹੀਦਾ। ਪਤਾ ਨਹੀਂ ਮੈਂ ਇਹ ਖੋਲ੍ਹਦਾ, ਹੁਣ ਤਾਂ ਮੈਂ ਘੱਟ ਬਾਹਲਾ ਖੋਲ੍ਹਣ ਲੱਗ ਗਿਆ, ਹੁਣ ਮੈਂ ਜਮੀ ਨਹੀਂ ਖੋਲ੍ਹਦਾ ਇਹਨਾਂ ਨੂੰ, ਤਾਂ ਕਰਕੇ ਵੀ ਜਾਨਵਰ ਕਰਨ ਲੱਗ ਜਾਂਦਾ ਬਾਈ, ਹੈ ਨਾ। ਜਦ ਆਪਾਂ ਹੱਥ ਹੁੱਥ ਲਾਈ ਜਾਈਏ ਤਾਂ Kabootar ਡਰਦਾ ਨਹੀਂ, ਨਹੀਂ ਡਰਨ ਲੱਗ ਜਾਂਦਾ। ਥੋੜ੍ਹੀ ਜਿਹੀ ਕਣਕ ਪਾ ਦਈਏ ਮੁੱਠੀ ਕੁ, ਚੱਕੋ ਛਕੋ ਭਾਈ। ਇਹਨਾਂ ਨੂੰ ਵੀ ਪਾਣੀ ਪੂਣੀ ਧਰਨਾ ਬਚਿਆ ਯਾਰ। ਛਕੋ ਪੀਓ ਪਾਣੀ। ਲਓ ਬਈ, ਸਾਰੇ ਕਬੂਤਰਾਂ ਦਾ ਕੰਮ ਆਪਾਂ ਕਰਤਾ ਓਕੇ। ਦੇਖ ਸਕਦੇ ਤੁਸੀਂ, ਦਾਣੇ ਦੂਣੇ ਵੀ ਪਾਤੇ, ਪਾਣੀ ਪੂਣੀ ਧਰਤਾ ਤੇ ਇਹਦਾ ਪਾਣੀ ਪੂਣੀ ਇਹ ਪੀ ਰਹੇ ਨੇਗੇ, ਪੀ ਵੀ ਰਹੇ ਨੇ ਖੈਰ। ਬਾਕੀ ਬੱਲਮ ਚੱਲ ਰਹੇ ਨੇ ਸਾਰੇ ਤਾਂ, ਹਾਂ ਬੱਲਮਾਂ ਨਾਲ ਹੀ ਹੈ। ਹੁਣ ਜਦੋਂ ਮੂਹਰੇ ਕੱਢਣੇ ਨੇ ਬਾਈ, ਬੰਦ ਛੇਤੀ ਹੋ ਗਿਆ, ਜਾਂ ਛੋਟੇ ਬੱਚੇ ਤਾਂ ਬਾਹਲੇ ਛੇਤੀ ਬੰਦ ਹੋ ਗਏ। ਹੁਣ ਇਹ ਇਕੱਲਾ ਇਕੱਲਾ ਕਰਕੇ ਕੱਢਣਾ ਪਊ Kabootar ਬੰਨ੍ਹ ਕੇ ਛਤਰੀਆਂ ਦੇ, ਫੇਰ ਕੱਢਣੇ ਪੈਣਗੇ ਇਹ, ਐਂ ਤਾਂ ਤੰਗ ਹੋਵਾਂਗੇ। ਪਾਣੀ ਪੂਣੀ ਚੱਲ ਬਸ ਸੈੱਟ ਆ ਕੰਮ। ਅਤੇ ਦਾਣੇ ਦੂਣੇ ਪਾ ਤੇ ਪਾਣੀ ਤਿੰਨਾਂ ਖੁੱਡਿਆਂ 'ਚ ਬਾਈ ਧਰਤਾ। ਛੋਟੇ ਵੱਡੇ ਖੁੱਡੇ 'ਚ ਤਾਂ ਆਪਾਂ, ਵੱਡੀਆਂ ਜੋੜੀਆਂ ਵਾਲੇ ਖੁੱਡੇ 'ਚ ਤਾਂ ਆਪਾਂ ਦਾਣੇ ਚੱਕਦੇ ਨਹੀਂ ਹੁੰਦੇ, ਅਤੇ ਐਂ ਉਹ ਬੈਠੇ ਰਹਿੰਦੇ ਨੇ, ਪਾਣੀ ਪੂਣੀ ਚੱਕਦੇ। ਅੱਜ ਦਾਣੇ ਤਾਂ ਚੱਕ ਬਾਹਰੇ ਧਰਦੇ ਹਾਂ ਅਤੇ ਪਾਣੀ ਨਹੀਂ ਚੱਕਦੇ ਹੁੰਦੇ, ਅਤੇ ਇਹ ਛੋਟੇ ਖੁੱਡਿਆਂ 'ਚ ਪਾਣੀ ਚੱਕਦੇ ਹੁੰਦੇ ਆ ਬਾਈ ਆਪਾਂ। ਉਹ ਠੰਡਾ ਪਾਣੀ ਕਰਕੇ Kabootar ਗਰਮ ਸਰਦ ਹੋ ਜਾਂਦਾ ਵੀ। ਬਾਕੀ ਇਹ ਕਿਹੜਾ ਬੱਚਿਆਂ ਨੂੰ ਚੋਗਾ ਚਾਗਾ ਦੇਣਾ ਹੁੰਦਾ ਇਹਨਾਂ ਨੇ, ਇਹਨਾਂ ਨੂੰ ਪਾਣੀ ਰੱਖੇ ਤਾਂ ਇੱਕ ਟਾਈਮ ਪਾਣੀ ਬਹੁਤ ਆ। ਠੰਡੇ ਦਾ ਪਾਣੀ ਇੰਨਾ Kabootar ਪੀਂਦੇ ਵੀ ਨਹੀਂ ਹੈਗੇ, ਤਾਂ ਕਰਕੇ ਬਸ ਓਕੇ ਆ। ਬਲੌਗ ਆਪਣਾ ਐਡਾ ਕੀ ਤੀਗਾ। ਅਤੇ ਜੇ ਵੀਡੀਓ ਵਧੀਆ ਲੱਗੀ ਆ ਬਾਈ, ਲਾਈਕ ਕਰੋ ਯਾਰ, ਹੈ ਨਾ, ਅਤੇ ਕਮੈਂਟ ਕਰੋ, ਆਪਣੀ ਵੀਡੀਓ ਸ਼ੇਅਰ ਵੀ।